ਹਲਕਾ ਰਾਜਾ ਸਾਂਸੀ ਪਿੰਡ ਭਿੰਡੀ ਸੈਦਾਂ ਵਿੱਚ ਗੁਰਮੀਤ ਸਿੰਘ ਚੇਅਰਮੈਨ ਅਤੇ ਦਲੀਪ ਸਿੰਘ ਭਮੀਰਾ ਜੀ ਵੱਲੋਂ ਹਲਕਾ ਇੰਚਾਰਜ ਸਰਦਾਰ ਵੀਰ ਸਿੰਘ ਲੋਪੋਕੇ ਦੀ ਰਹਿਨੁਮਾਈ ਹੇਠ ਭਿੰਡੀ ਸੈਦਾਂ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਨ ਵਿੱਚ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਰਾਣਾ ਰਣਬੀਰ ਸਿੰਘ ਲੋਪੋਕੇ, ਸਰਦਾਰ ਰਾਜਵਿੰਦਰ ਸਿੰਘ ਰਾਜਾ ਲਦੇ, ਜ਼ਿਲ੍ਹਾ ਪ੍ਰਧਾਨ ਦਿਹਾਤੀ ਸਰਦਾਰ ਸੁਰਜੀਤ ਸਿੰਘ ਪਿੱਟੇਵਾੜ ਅਤੇ ਪਾਰਟੀ ਦੇ ਸਾਰੇ ਅਹੁਦੇਦਾਰ ਹਾਜ਼ਰ ਸਨ।
ਮੈਨੂੰ ਸ਼ੌਂਕ ਹੀ ਲੋਕਾਂ 'ਚ ਰਹਿਣ ਦਾ। ਇਹ ਵੇਖੋ, ਮੈਂ ਨਹੀਂ ਮੰਤਰੀ, ਕੰਪਨੀ ਬਾਗ ਮੈਂ ਰੰਜ ਜਾਂਦਾ ਰੋਜ਼ 2004-5 ਦਾ। ਤੇ ਕੰਪਨੀ ਬਾਗ ਜਿੱਥੇ ਮੈਂ ਜਦੋਂ ਨਹੀਂ ਐਮਐਲਏ, ਜਿਨ੍ਹਾਂ ਦੋਸਤਾਂ ਨਾਲ ਬਹਿ ਕੇ, ਜਿਹੜੀ ਢਾਣੀ ਜੀ ਬਣੀ ਸਾਡੀ, ਉਹਦੇ ਨਾਲ ਬਹਿ ਕੇ ਜਿੱਥੇ ਚਾਹ ਪੀਣਾ, ਉੱਥੇ ਜਦੋਂ ਐਮਐਲਏ ਬਣਿਆ ਉਦੋਂ ਵੀ ਉੱਥੇ, ਉਹੀ ਦੋਸਤ ਜਦੋਂ ਮੰਤਰੀ ਬਣਿਆ ਉਹ ਵੀ ਉੱਥੇ, ਉਹੀ ਜੇ ਨਹੀਂ ਰਹੇ ਤੇ ਅਗਲੇ ਦਿਨ ਹੀ ਫੇਰ ਉੱਥੇ ਸੀ। ਕੋਈ ਦਿਮਾਗ ਤੇ ਬੋਝ ਨਹੀਂ ਵੀ ਯਾਰ ਮੰਤਰੀ ਹੋ, ਹੁਣ ਕੀ ਕਰਾਂਗੇ ਗੱਡੀ ਦੀ, ਮੰਤਰੀ ਸਾਂ, ਡਿਊਟੀ ਦਿੱਤੀ ਲੋਕਾਂ ਨੇ, ਜਿੰਨਾ ਚਿਰ ਦਿੱਤੀ ਪੂਰੀ ਕਰਤੀ, ਦਿਲੋਂ ਕੀਤੀ, ਰਾਤ ਦਿਨ ਇੱਕ ਕਰਕੇ ਕੀਤੀ, 18-18 ਘੰਟੇ ਕੰਮ ਕੀਤਾ। ਕੰਮ ਆਪਾਂ ਥੱਕਦੇ ਨਹੀਂ ਕੰਮ ਕਰਕੇ। ਇਸ ਕਰਕੇ ਰਹਿਣਾ ਮੈਂ ਲੋਕਾਂ 'ਚ ਹੀ ਆ। ਜਿਹੜਾ ਲੋਕਾਂ 'ਚ ਰਹਿੰਦਾ ਨਾ, ਉਹ ਕੰਮ ਵੀ ਉਹੀ ਕਰਦਾ। ਜਦੋਂ ਕੋਈ ਕਹਿੰਦਾ ਕੰਮ ਕੋਈ ਕਵੇ, ਕਿੰਨਾ ਕੁ ਚਿਰ ਬੰਦਾ ਇਗਨੋਰ ਕਰੂਗਾ?